ਸਫਰੇ ਸਰਹੰਦ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਦੀਆਂ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਕਮਾਲ ਦੀ ਐਕਟਿੰਗ ਕੀਤੀ ਆ ਇਹਨਾਂ ਕਥਾਵਾਚਕਾਂ ਨੇ, ਇਤਿਹਾਸਕਾਰਾਂ ਨੇ ਤੇ ਪੱਤਰਕਾਰਾਂ ਨੇ। ਅਗਰ ਜੇ ਇਹੋ ਹੀ ਕਹਾਣੀ ਕਿਸੇ ਅਦਾਕਾਰ ਨੇ ਸੁਣਾਉਣੀ ਹੋਵੇ ਨਾ, ਤਾਂ ਉਹਨੂੰ ਗਲੈਕਸਿੰਗ ਵਗੈਰਾ ਦੀ ਵਰਤੋਂ ਕਰਨੀ ਪੈਂਦੀ ਆ, ਲੇਕਿਨ ਇਹਨਾਂ ਨੂੰ ਤਾਂ ਉਹਦੀ ਵੀ ਜ਼ਰੂਰਤ ਨਹੀਂ ਪਈ। ਕਈ ਸਾਲ ਪਹਿਲਾਂ ਜਿਹੜੇ ਬੱਚੇ ਸਰਕਾਰਾਂ ਨੇ ਸ਼ਹੀਦ ਕਰ ਦਿੱਤੇ ਆ, ਉਹ ਤਾਂ ਇਹਨਾਂ ਨੂੰ ਹਰ ਸਾਲ ਨਜ਼ਰ ਆ ਜਾਂਦੇ ਆ, ਲੇਕਿਨ ਜਿਨ੍ਹਾਂ ਬੱਚਿਆਂ ਦਾ ਕਰਕੇ ਉਹ ਸ਼ਹਾਦਤਾਂ ਹੋਈਆਂ, ਉਹ ਇਹਨਾਂ ਨੂੰ ਕਿਉਂ ਨਹੀਂ ਨਜ਼ਰ ਆ ਰਹੇ? ਉਹ ਇਹਨਾਂ ਨੂੰ ਇਸੇ ਕਰਕੇ ਨਹੀਂ ਨਜ਼ਰ ਆ ਰਹੇ ਵੀ ਉਹਨਾਂ ਦੇ ਵਿੱਚੋਂ ਇਹਨਾਂ ਨੂੰ ਆਪਣਾ ਬਿਜ਼ਨਸ ਨਜ਼ਰ ਨਹੀਂ ਆ ਰਿਹਾ, ਆਪਣਾ ਧੰਦਾ ਨਹੀਂ ਨਜ਼ਰ ਆ ਰਿਹਾ। ਉਹ ਬੱਚੇ ਤਾਂ ਅੱਜ ਵੀ ਵਿਚਾਰੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੇ ਆ ਤੇ ਦਾਣੇ ਦਾਣੇ ਨੂੰ ਤਰਸ ਰਹੇ ਆ ਤੇ ਢੇਰਾਂ ਤੋਂ ਚੱਕ ਚੱਕ ਕੇ ਖਾ ਰਹੇ ਆ। ਵੈਸੇ ਤਾਂ ਇਸ ਵੀਡੀਓ ਤੇ, ਪੂਰੀ ਵੀਡੀਓ ਤੇ ਮੇਰੀ ਟਿੱਪਣੀ ਸੀ, ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸੇ ਕਰਕੇ ਮੈਂ ਦੋ ਤਿੰਨ ਕਲਿੱਪ ਚੱਕੇ ਸੀ, ਉਹਨਾਂ ਤੇ ਕਰਾਂਗੇ ਗੱਲ। ਆ ਪਹਿਲਾਂ ਵੀਡੀਓ ਦੇਖਿਓ।
ਕੀਤੀ ਸੀ ਕਿ ਉਸ ਜਰਨੀ ਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਖਾਸ ਤੌਰ ਤੇ ਜਦੋਂ ਇੱਥੋਂ ਤੱਕ ਪਹੁੰਚਦੇ ਹੈ, ਮੈਂ ਕਿਉਂਕਿ ਬਹੁਤ ਲੰਬਾ ਸਮਾਂ ਹੋ ਜਾਊਗਾ ਜੇ ਅਸੀਂ ਪਰਿਵਾਰ ਵਿਛੋੜੇ ਤੋਂ ਸ਼ੁਰੂ ਕਰਦੇ ਹਾਂ, ਮੈਂ ਇਸ ਧਰਤੀ ਬਾਰੇ ਜੇ ਇੱਥੋਂ ਤੱਕ ਸੀਮਤ ਰਹਾ ਤਾਂ ਮੋਰਿੰਡੇ ਤੋਂ ਚੱਲਣ ਤੋਂ ਲੈ ਕੇ ਇੱਥੋਂ ਤੱਕ ਦਾ ਸਮਾਂ ਔਰ ਫਿਰ ਜਿਹੜੀ ਕਚਹਿਰੀ ਸੀ, ਉਹ ਚਾਹੇ ਫਿਲਮਾਂ ਦੇ ਵਿੱਚ ਅਸੀਂ ਦੇਖੀ ਚਾਰ ਸਾਹਿਬਜ਼ਾਦੇ ਆਈ, ਚਾਹੇ ਬਹੁਤ ਸਾਰੇ ਹੋਰ ਤਰੀਕਿਆਂ ਦੇ ਨਾਲ ਸਾਡੇ ਸਾਹਮਣੇ ਲਿਖਤ ਰੂਪ ਦੇ ਵਿੱਚ ਆਉਂਦੀ ਹੈ ਜਾਂ ਕਿਸੇ ਤਰੀਕੇ ਵੀ ਆਈ ਹੈ, ਉਹ ਦ੍ਰਿਸ਼ ਕੈਸਾ ਸੀਗਾ ਜੀ?
ਮੱਕੜ ਸਾਹਿਬ, ਜੇ ਉਸ ਜਰਨੀ ਨੂੰ ਸਮਝਣਾ ਨਾ, ਤੇ ਇਹਨਾਂ ਦੇ ਮੂੰਹ ਦੇ ਵਿੱਚ ਮੈਕ ਦੇਣ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਪੁੱਛਣ ਦੀ ਜ਼ਰੂਰਤ ਨਹੀਂ। ਇਹਨਾਂ ਨੇ ਤਾਂ ਉਹੀ ਤੁਹਾਨੂੰ ਦੱਸਣਾ ਵੀ ਜਿਹਦੇ ਵਿੱਚ ਇਹਨਾਂ ਦਾ ਫਾਇਦਾ ਹੋਣਾ, ਕਿਉਂਕਿ ਇਹ ਇਹਨਾਂ ਦਾ ਬਿਜ਼ਨਸ ਆ, ਇਹ ਇਹਨਾਂ ਦਾ ਧੰਦਾ, ਇਹਦੇ ਵਿੱਚ ਲੋਕਾਂ ਦਾ ਫਾਇਦਾ ਨਹੀਂ ਹੋਣਾ। ਲੋਕ ਤਾਂ ਸਿਰਫ ਲੁੱਟੇ ਜਾ ਰਹੇ ਆ ਗੁਰੂਆਂ ਦੇ ਨਾਂ ਤੋਂ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੋਂ। ਲਿਖਤੀ ਰੂਪ ਵਿੱਚ ਵੀ ਤੁਹਾਡੇ ਸਾਹਮਣੇ ਕਹਾਣੀਆਂ ਆਈਆਂ, ਚਾਰ ਸਾਹਿਬਜ਼ਾਦੇ ਫਿਲਮ ਵੀ ਤੁਸੀਂ ਦੇਖੀ ਆ, ਲੇਕਿਨ ਫਿਰ ਵੀ ਤੁਹਾਨੂੰ ਸਮਝ ਨਹੀਂ ਆਈ। ਅਗਰ ਜੇ ਉਸ ਜਰਨੀ ਨੂੰ ਸਮਝਣਾ ਨਾ, ਤੇ Oh My god ਤੇ Pk ਮੂਵੀ ਦੇਖੋ, ਤੁਹਾਨੂੰ ਸਾਰੀ ਸਮਝ ਆ ਜਾਏਗੀ। ਅਗਰ ਜੇ ਫਿਰ ਵੀ ਸਮਝ ਨਾ ਆਈ, ਤਾਂ ਫਿਰ ਤੁਸੀਂ ਵੀ ਗੁਰੂ ਸਾਹਿਬ ਦੇ ਹੱਕ ਵਿੱਚ ਨਹੀਂ, ਪੁਜਾਰੀ ਦੇ ਹੱਕ ਦੇ ਵਿੱਚ ਬੋਲ ਰਹੇ ਹੋ।
ਇਸੇ ਕਰਕੇ ਤਾਂ ਤੁਸੀਂ ਇੱਕ ਧਰਮ ਦੀ ਗੱਲ ਕਰ ਰਹੇ ਹੋ, ਇਨਸਾਨੀਅਤ ਦੀ ਨਹੀਂ। ਗੁਰੂ ਸਾਹਿਬ ਨੇ ਇੱਕ ਧਰਮ ਦੀ ਗੱਲ ਨਹੀਂ ਕੀਤੀ, ਗੁਰੂ ਸਾਹਿਬ ਜੀ ਨੇ ਇਨਸਾਨੀਅਤ ਦੀ ਗੱਲ ਕੀਤੀ ਸੀ। ਗੁਰੂ ਸਾਹਿਬ ਜੀ ਨੇ ਉਹ ਧਰਮ ਨਿਭਾਇਆ ਜਿਹੜਾ ਇਹ ਧਰਮ ਪਰਮਾਤਮਾ ਨਿਭਾ ਰਿਹਾ, ਚੰਨ, ਤਾਰੇ, ਸੂਰਜ, ਹਵਾ, ਪਾਣੀ ਨਿਭਾ ਰਹੇ ਆ। ਲੇਕਿਨ ਆਪਣੇ ਫਾਇਦੇ ਵਾਸਤੇ ਇਸ ਪੁਜਾਰੀ ਨੇ ਗੁਰੂ ਸਾਹਿਬ ਜੀ ਨੂੰ ਇੱਕ ਧਰਮ ਦੇ ਨਾਲ ਜੋੜ ਕੇ ਰੱਖ ਦਿੱਤਾ, ਇੱਕ ਘੇਰੇ ਦੇ ਵਿੱਚ ਖੜਾ ਕਰਕੇ ਰੱਖ ਦਿੱਤਾ। ਉਹ ਲੜਾਈ ਸੱਚ ਤੇ ਝੂਠ ਦੀ ਸੀ, ਨਾ ਕਿ ਕਿਸੇ ਇੱਕ ਧਰਮ ਦੀ। ਧਰਮ ਤਾਂ ਆਲਰੇਡੀ ਪਹਿਲਾਂ ਦੋ ਚੱਲ ਰਹੇ ਸੀ। ਗੁਰੂ ਸਾਹਿਬ ਨੇ ਉਹਨਾਂ ਧਰਮਾਂ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਜਿਵੇਂ Oh My god ਤੇ Pk ਮੂਵੀ ਦੇ ਵਿੱਚ ਪਰੇਸ਼ ਰਾਵਲ ਨੇ ਤੇ ਅਮਰ ਖਾਨ ਨੇ ਪੁਜਾਰੀ ਨੂੰ ਨੰਗਿਆਂ ਕੀਤਾ ਨਾ, ਉਹੀ ਕੰਮ ਗੁਰੂ ਸਾਹਿਬ ਨੇ ਕੀਤਾ ਸੀ। ਇਹੀ ਗੁਨਾਹ ਸੀ ਚਾਰ ਸਾਹਿਬਜ਼ਾਦਿਆਂ ਦਾ ਤੇ ਗੁਰੂ ਸਾਹਿਬ ਦਾ। ਜਦੋਂ ਵੀ ਕਿਸੇ ਨੇ ਸੱਚ ਦੀ ਗੱਲ ਕੀਤੀ ਹੈ ਨਾ, ਉਹਦੇ ਨਾਲ ਇਦਾਂ ਹੀ ਹੋਇਆ, ਭਾਵੇਂ ਉਹ ਮਨਸੂਰ ਹੋਵੇ, ਭਾਵੇਂ ਉਹ ਜਿਸਸ ਹੋਵੇ, ਭਾਵੇਂ ਉਹ ਮੁਹੰਮਦ ਸਾਹਿਬ ਹੋਣ। ਚਲੋ ਇਹਨਾਂ ਨੂੰ ਤਾਂ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ ਜਾਂ ਲੋਕਾਂ ਕੋਲੋਂ ਸੁਣਦੇ ਹਾਂ, ਸਾਡੇ ਤਾਂ ਅੱਖੀਂ ਵੇਖਣ ਦੀ ਗੱਲ ਆ। ਸਿੱਧੂ ਮੂਸੇਵਾਲੇ ਨਾਲ ਤੇ ਦੀਪ ਸਿੱਧੂ ਦੇ ਨਾਲ ਵੀ ਤਾਂ ਇਹੋ ਹੀ ਕੁਝ ਹੋਇਆ ਨਾ, ਵੀ ਸੱਚ ਤੇ ਪਹਿਰਾ ਦੇ ਰਹੇ, ਸੱਚ ਦੀ ਗੱਲ ਕਰਦੇ ਸੀ, ਲੋਕਾਂ ਦੇ ਹੱਕ ਦੀ ਗੱਲ ਕਰਦੇ ਸੀ। ਤੁਸੀਂ ਵੀ ਲੋਕਾਂ ਦੇ ਹੱਕ ਦੀ ਗੱਲ ਕਰਕੇ ਦੇਖੋ, ਤੁਹਾਡੇ ਨਾਲ ਵੀ ਇਹੋ ਕੁਝ ਹੋਏਗਾ, ਤੁਹਾਡੇ ਵੀ ਚੈਨਲ ਬੰਦ ਕੀਤੇ ਜਾਣਗੇ, ਕਿਉਂਕਿ ਲੋਕਾਂ ਦੇ ਚੈਨਲ ਬੰਦ ਕੀਤੇ ਗਏ ਆ। ਬਸ ਜਿਹੜਾ ਸਮਝੌਤਾ ਕਰ ਲੈਂਦਾ ਉਹਨੂੰ ਸਹੂਲਤਾਂ ਮਿਲ ਜਾਂਦੀਆਂ, ਤੇ ਜਿਹੜਾ ਸਮਝੌਤਾ ਨਹੀਂ ਕਰਦਾ ਤੇ ਉਹਨੂੰ ਮੌਤ ਦਾ ਸਾਹਮਣਾ ਕਰਨਾ ਪੈਂਦਾ। ਬੜੇ ਲੋਕਾਂ ਨਾਲ ਇਦਾਂ ਹੋਇਆ ਤੇ ਹੁੰਦਾ ਰਹੇਗਾ। ਜਿੰਨਾ ਚਿਰ ਸਾਡਾ ਸਾਰਿਆਂ ਦਾ ਏਕਾ ਨਾ ਹੋਇਆ, ਜਿੰਨਾ ਚਿਰ ਅਸੀਂ ਇਹਨਾਂ ਧਾਰਮਿਕ ਸਥਾਨਾਂ ਦਾ ਬਾਈਕਾਟ ਨਾ ਕੀਤਾ, ਓਨਾ ਚਿਰ ਭਾਰਤ ਦਾ ਸੁਧਾਰ ਨਹੀਂ ਹੋਣ ਵਾਲਾ। ਇਹਨਾਂ ਧਰਮਾਂ ਦੀ ਲੜਾਈ ਦੇ ਵਿੱਚੋਂ ਜਨਤਾ ਦਾ ਕੋਈ ਫਾਇਦਾ ਨਹੀਂ, ਫਾਇਦਾ ਸਰਕਾਰਾਂ ਦਾ ਤੇ ਪੁਜਾਰੀ ਦਾ। ਬੰਦਾ ਤਾਂ ਸਿਰਫ ਲੁੱਟਿਆ ਜਾ ਰਿਹਾ ਤੇ ਮਾਰਿਆ ਜਾ ਰਿਹਾ। ਆ ਜਿਹੜਾ ਕਰੋੜਾਂ ਰੁਪਈਆ ਇਕੱਠਾ ਹੁੰਦਾ ਹਰ ਸਾਲ, ਹਰ ਦਿਨ, ਇਹ ਜਾਂਦਾ ਕਿੱਥੇ ਆ? ਇਹ ਪੁਜਾਰੀ ਦੇ ਖਾਤੇ ਵਿੱਚ ਤੇ ਸਰਕਾਰੀ ਖਾਤੇ ਵਿੱਚ। ਹੁਣ ਚਾਈਨਾ ਸਾਡੇ ਨਾਲੋਂ ਬਾਅਦ ਦੇ ਵਿੱਚ ਆਜ਼ਾਦ ਹੋਇਆ, ਲੇਕਿਨ ਉਹ ਨੰਬਰ 1 ਦੀ ਕੰਟਰੀ ਬਣ ਚੁੱਕਾ। ਹੁਣ ਪੱਛਮੀ ਮੁਲਕ ਕਿਉਂ ਸਾਡੇ ਨਾਲੋਂ ਅਮੀਰ ਆ? ਉਹ ਇਸੇ ਕਰਕੇ ਅਮੀਰ ਆ ਕਿ ਉੱਥੇ ਆ ਜਿਹੜੇ ਧਾਰਮਿਕ ਗੁੰਡੇ ਕੋਈ ਨਹੀਂ ਗੇ, ਧਾਰਮਿਕ ਲੁਟੇਰੇ ਕੋਈ ਨਹੀਂ ਗੇ। ਉਹਨਾਂ ਦਾ ਜਿਹੜਾ ਪੈਸਾ ਉਹ ਉਹਨਾਂ ਦੇ ਵਿੱਚ ਘੁੰਮ ਰਿਹਾ, ਨਾ ਕਿ ਕਿਸੇ ਧਾਰਮਿਕ ਸਥਾਨ ਤੇ ਜਮ੍ਹਾਂ ਹੋ ਰਿਹਾ।
ਪੈਸਾ ਜਿਹੜਾ ਨਾ ਉਹ ਸਾਡੇ ਵਿੱਚ ਘੁੰਮਣਾ ਚਾਹੀਦਾ, ਕਿਉਂਕਿ ਹਰ ਚੀਜ਼ ਘੁੰਮ ਰਹੀ ਆ। ਨਦੀ ਤੇ ਛੱਪੜ ਦੇ ਵਿੱਚ ਫਰਕ ਆ, ਲਾਗੇ ਖੜ ਕੇ ਦੇਖ ਲਿਓ। ਅੱਗੇ ਵੀਡੀਓ ਦੇਖਿਓ ਤੇ ਫੇਰ ਕਰਦੇ ਆ ਗੱਲ।
ਤੁਹਾਨੂੰ ਲੱਗਦਾ ਹੈ ਕਿ ਅਸੀਂ ਬਹੁਤ ਮਿਨੀਮਾਈਜ਼ ਕਰ ਰਹੇ ਹਾਂ? ਅੱਜ ਇਹ ਚਰਚਾ ਹੈ ਕਿ ਸਿੱਖੀਜ਼ਮ ਨੂੰ ਸੀਮਤ ਕਰਨ ਲੱਗ ਗਏ ਹਾਂ ਅਸੀਂ। ਅਸੀਂ ਬਹੁਤ ਛੋਟਾ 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 ਸੈਕਟ ਕਰਤਾ, ਅੱਜ ਲੱਖਾਂ ਸੈਕਸ਼ਨਸ ਜਿਹੜੇ ਹੈ ਉਹ ਟੁੱਟ ਗਏ ਸਾਡੇ ਤੋਂ। ਕਿਸੇ ਨੂੰ ਅਸੀਂ ਬਹੁਤ ਸਾਰੇ ਭਰਾ ਸਾਡੇ ਜਿਹੜੇ, ਚਾਹੇ ਮੈਂ ਸਿੱਧੀ ਗੱਲ ਕਰਦਾ ਤਾਂ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਅੱਜ ਉਹਨਾਂ ਨੂੰ ਗਲ ਨਾਲ ਨਹੀਂ ਉਸ ਤਰ੍ਹਾਂ ਲਾ ਸਕੇ ਜੋ ਲਾਉਣਾ ਚਾਹੀਦਾ ਸੀ। ਇਸੇ ਤਰੀਕੇ ਨਾਲ ਸਿੰਧੀ ਭਰਾ ਨੇ, ਕੀ ਅਸੀਂ ਬਹੁਤ ਮਿਨੀਮਾਈਜ਼ ਕਰ ਰਹੇ ਹਾਂ? ਕੀ ਇਹ ਘਾਤਕ ਹੈ ਸਾਡੇ ਲਈ?
ਕੋਈ ਵੀ ਸੈਕਸ਼ਨ ਕਿਸੇ ਨਾਲੋਂ ਟੁੱਟ ਨਹੀਂ ਰਿਹਾ, ਇਹ ਤੋੜਿਆ ਜਾ ਰਿਹਾ। ਤੇ ਤੋੜ ਕੌਣ ਰਿਹਾ? ਪੁਜਾਰੀ। ਹੁਣ ਤੁਸੀਂ ਵੀ ਰਵਿਦਾਸ ਜੀ ਨੂੰ ਭਗਤ ਕਿਹਾ ਹੀ ਆ ਨਾ, ਤੁਹਾਡੇ ਤੇ ਕਿੰਨੀਆਂ ਕੁ ਕਿਸੇ ਨੇ ਵੀਡੀਓ ਪਾਈਆਂ ਤੇ ਕਿੰਨਾ ਕੁ ਤੁਹਾਡੇ ਲੋਕੀ ਖਿਲਾਫ ਬੋਲੇ ਆ। ਇਹ ਸਿਰਫ ਪੁਜਾਰੀ ਦੀ ਆਪਣੀ ਚਾਲ ਆ, ਕਿਉਂਕਿ ਭਾਰਤ ਦੀ ਆਬਾਦੀ ਵੱਧ ਰਹੀ ਆ, ਇਸੇ ਕਰਕੇ ਭਾਰਤ ਦੀ ਆਬਾਦੀ ਵੱਧ ਰਹੀ ਆ, ਤਾਂ ਕਰਕੇ ਗੁਰਦੁਆਰੇ ਵੀ ਵਧਾਉਣ ਦੀ ਜ਼ਰੂਰਤ ਆ, ਕਿਉਂਕਿ ਗੁਰਦੁਆਰੇ ਘੱਟ ਪੈ ਰਹੇ ਆ। ਗੁਰਦੁਆਰੇ ਵਧਾਉਣ ਦਾ ਕਰਕੇ ਇੱਕ ਦੂਜੇ ਤੇ ਟੀਕਾ ਟਿੱਪਣੀ ਕਰ ਦਿੰਦੇ ਆ। ਇਸੇ ਕਰਕੇ ਹੁਣ ਰਵਿਦਾਸੀਏ ਵੀ ਕਿਸੇ ਨਾਲੋਂ ਘੱਟ ਨਹੀਂ, ਉਹਨਾਂ ਕੋਲ ਵੀ ਪੈਸਾ ਤੇ ਉਹਨਾਂ ਕੋਲੋਂ ਨਹੀਂ ਜਰ ਹੋਇਆ ਤੇ ਉਹਨਾਂ ਨੇ ਆਪਣੇ ਜਿਹੜੇ ਗੁਰਦੁਆਰੇ ਆ ਉਹ ਵੱਖਰੇ ਬਣਾ ਲਏ ਆ, ਕਿਉਂਕਿ ਵਿਹਲੜ ਲੋਕ, ਅੱਗ ਲਾਊ ਲੋਕ ਉਹਨਾਂ ਦੇ ਵਿੱਚ ਵੀ ਹੈਗੇ ਆ ਨਾ। ਤੇ ਇਹਦੇ ਵਿੱਚ ਫਾਇਦਾ ਕਿਹਦਾ ਹੋਇਆ? ਗਰੀਬਾਂ ਦਾ ਨਹੀਂ ਹੋਇਆ, ਰਵਿਦਾਸੀਆਂ ਦਾ ਨਹੀਂ ਹੋਇਆ, ਫਾਇਦਾ ਕਿਹਦਾ ਹੋਇਆ? ਪੁਜਾਰੀ ਦਾ ਤੇ ਉਹਨਾਂ ਵਿਹਲੜ ਲੋਕਾਂ ਦਾ। ਅੱਗੇ ਵੀਡੀਓ ਦੇਖਿਓ ਤੇ ਫੇਰ ਕਰਦੇ ਆ ਗੱਲ।
ਕੁਝ ਬੰਦੇ ਹੋਣਗੇ ਜਿਨ੍ਹਾਂ ਦੀ ਜਾਂ ਜਾਣਬੁੱਝ ਕੇ ਕਰ ਰਹੇ ਆ ਜਾਂ ਵਿਚਾਰਿਆਂ ਦੀ ਸੋਚ ਛੋਟੀ ਹੈ, ਪਰ ਜੇ ਕੁੱਲ ਮਿਲਾ ਕੇ ਵੇਖੀਏ ਤੇ ਪੰਜਾਬ ਦੇ ਵਿੱਚ ਜੇ ਬਰਾਬਰੀ ਹੈਗੀ ਆ ਨਾ, ਤੇ ਉਹ ਗੁਰੂ ਘਰਾਂ ਕਰਕੇ, ਗੁਰੂ ਸਾਹਿਬ ਦੀ ਸੋਚ ਕਰਕੇ ਹੈ। ਜਿੰਨੀ ਪੰਜਾਬ 'ਚ ਹੈ ਨਾ ਜਿਸ ਤਰ੍ਹਾਂ ਦੀ ਬਰਾਬਰਤਾ, ਤੁਸੀਂ ਬਾਹਰਲੀਆਂ ਸਟੇਟਾਂ 'ਚ ਚਲੇ ਜਾਓ, ਮੈਂ ਤਾਂ ਧਾਰਮਿਕ ਸਥਾਨ ਦਿਖਾ ਦਿੰਦਾ ਜਿਨ੍ਹਾਂ ਤੇ ਲਿਖ ਕੇ ਲਾਇਆ ਵੀ ਦੂਜੇ ਫਿਰਕੇ ਦੇ ਬੰਦੇ ਦਾਖਲ ਨਹੀਂ ਹੋ ਸਕਦੇ। ਇੱਥੋਂ ਤੱਕ ਕਿ ਇਹ ਮੇਰੇ ਬਰਾਦਰੀ ਦਾ ਮੰਦਰ ਹੈ ਜਾਂ ਕੋਈ ਵੀ ਧਾਰਮਿਕ ਸਥਾਨ ਹੈ, ਇੰਨੀਆਂ ਵੰਡੀਆਂ ਨੇ।
ਭਾਈ ਸਾਹਿਬ ਜੀ, ਲੋਕਾਂ ਦੀ ਸੋਚ ਛੋਟੀ ਨਹੀਂ, ਲੋਕਾਂ ਦੀ ਸੋਚ ਗੁਲਾਮ ਕੀਤੀ ਗਈ ਆ। ਤੇ ਗੁਲਾਮ ਕਿਹਨਾਂ ਨੇ ਕੀਤੀ ਆ? ਉਹ ਤੁਸੀਂ ਲੋਕਾਂ ਨੇ ਵੀ, ਜਿਨ੍ਹਾਂ ਨੂੰ ਗਾਉਣ ਵਜਾਉਣ ਦਾ ਤੇ ਕਥਾ ਕਹਾਣੀਆਂ ਸੁਣਾਉਣ ਦਾ ਸ਼ੌਂਕ ਆ। ਇੰਨੇ ਝਗੜੇ ਬਾਹਰਲੀਆਂ ਸਟੇਟਾਂ ਵਿੱਚ ਨਹੀਂ ਜਿੰਨੇ ਝਗੜੇ ਪੰਜਾਬ ਦੇ ਵਿੱਚ ਆ। ਇੱਕ ਪਿੰਡ ਵਿੱਚ ਚਾਰ ਚਾਰ ਗੁਰਦੁਆਰੇ, ਛੋਟੇ ਤੋਂ ਛੋਟਾ ਪਿੰਡ ਵੀ ਹੋਏਗਾ ਨਾ, ਉਹਦੇ ਵਿੱਚ ਦੋ ਗੁਰਦੁਆਰੇ ਤਾਂ ਪੱਕੇ ਆ ਨਾ।
ਕੀ ਇਹ ਗੁਰੂਆਂ ਦੀ ਸੋਚ ਸੀ? ਗੁਰੂਆਂ ਦੀ ਸੋਚ ਨੂੰ ਤਾਂ ਤੁਸੀਂ ਧੰਦਾ ਬਣਾ ਕੇ ਰੱਖ ਦਿੱਤਾ। ਗੁਰੂਆਂ ਦੀ ਸੋਚ ਨੂੰ ਤਾਂ ਤੁਸੀਂ ਰੁਮਾਲਿਆਂ ਦੇ ਵਿੱਚ ਢੱਕ ਕੇ ਰੱਖ ਦਿੱਤਾ। ਗੁਰੂ ਘਰਾਂ ਦੇ ਵਿੱਚ ਹੈ ਕੀ ਆ? ਸਿਰਫ ਮਰਨ ਦਿਨ ਤੇ ਜਨਮ ਦਿਨ, ਲੰਗਰ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ। ਜੇ ਕੋਈ ਸਿੱਖਿਆ ਹੋਵੇ ਤੇ ਇੰਨੇ ਝਗੜੇ ਕਿਉਂ ਹੋਣ? ਜੇ ਤੁਸੀਂ ਗੁਰੂਆਂ ਦੀ ਸੋਚ ਲੋਕਾਂ ਨੂੰ ਦੱਸੀ ਹੁੰਦੀ ਤੇ ਲੋਕ ਈਸਾਈ ਕਿਉਂ ਬਣਦੇ? ਬਸ ਗੁਰੂਆਂ ਦੇ ਜਨਮ ਬਾਰੇ ਦੱਸਿਆ ਜਾਂਦਾ ਤੇ ਸ਼ਹਾਦਤਾਂ ਬਾਰੇ ਦੱਸਿਆ ਜਾਂਦਾ ਤੇ ਸਵਰਗ ਨਰਕ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ। ਇਹੀ ਕੁਝ ਹੈ ਤੁਹਾਡੇ ਲੋਕਾਂ ਦੇ ਕੋਲ। ਗੁਰੂ ਘਰਾਂ ਦੇ ਵਿੱਚ ਸੋਚ ਗੁਰੂਆਂ ਦੀ ਨਹੀਂ, ਤੁਹਾਡੀ ਚੱਲ ਰਹੀ ਆ। ਚਾਹੇ ਗੁਰੂਆਂ ਦੇ ਨਾਂ ਤੋਂ ਡਰਾਵੇ ਦਿੱਤੇ ਜਾਂਦੇ ਆ ਵੀ ਗੁਰੂ ਸਾਹਿਬ ਤੁਹਾਨੂੰ ਵੇਖ ਰਹੇ ਆ। ਆਪ ਗੁਰੂ ਘਰਾਂ ਦੇ ਵਿੱਚ ਬਲਾਤਕਾਰ ਕਰ ਰਹੇ ਆ, ਸਰੋਵਰਾਂ ਦੇ ਵਿੱਚੋਂ ਫੜ ਫੜ ਕੇ ਮੱਛੀਆਂ ਖਾ ਰਹੇ ਆ। ਕੀ ਗੁਰੂ ਸਾਹਿਬ ਤੁਹਾਨੂੰ ਨਹੀਂ ਦੇਖ ਰਹੇ? ਆਪ ਗੁਰੂਆਂ ਨੇ, ਮਹਾਂਪੁਰਸ਼ਾਂ ਨੇ ਸਧਾਰਨ ਜ਼ਿੰਦਗੀ ਜੀ ਆ, ਮਿਹਨਤ ਕੀਤੀ ਆ, ਜੀਂਦੇ ਜੀ ਕਿਸੇ ਕੋਲੋਂ ਦਸਵੰਧ ਨਹੀਂ ਮੰਗਿਆ, ਕਿਸੇ ਨੂੰ ਡਰਾਇਆ ਨਹੀਂ, ਸੱਚ ਤੇ ਪਹਿਰਾ ਦਿੱਤਾ, ਸ਼ਹਾਦਤਾਂ ਮਨਜ਼ੂਰ ਕਰ ਲਈਆਂ। ਤੇ ਅੱਜ ਗੁਰੂ ਸਾਹਿਬ ਦਸਵੰਧ ਮੰਗ ਰਹੇ ਆ। ਇਹ ਦਸਵੰਧ ਜਾ ਕਿੱਥੇ ਰਿਹਾ? ਪੁਜਾਰੀ ਦੇ ਖਾਤੇ ਵਿੱਚ ਤੇ ਸਰਕਾਰੀ ਖਾਤੇ ਵਿੱਚ। ਅੱਗੇ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਤੋ ਗੁਰ ਸਾਗਰ ਹੈ। ਜਦੋਂ ਅਸੀਂ ਸਿਰ ਝੁਕਾਉਂਦੇ ਹਾਂ ਤੇ ਇਹ ਨਹੀਂ ਝੁਕਾਉਂਦੇ ਵੀ ਕੌਣ ਕਿੱਥੋਂ ਦਾ ਜੰਮਿਆ ਤੇ ਕਿਹਦੇ ਕੀ ਨਾਂ ਨਾਲ ਕੀ ਹੈ, ਕਿਹਦੀ ਜਾਤ ਹੈ। ਅਸੀਂ ਉਹਨੂੰ ਰੱਬ ਸਮਝ ਕੇ ਸਿਰ ਝੁਕਾਉਂਦੇ ਹਾਂ। ਵਾਹ ਵਾਹ, ਬਾਣੀ ਨਿਰੰਕਾਰ ਹੈ ਤੋ ਇਹਦੇ
ਜੀ।
ਵਾਹ ਵਾਹ, ਬਾਣੀ ਨਿਰੰਕਾਰ ਹੈ। ਸਭ ਤੋਂ ਵੱਡੀ ਤਾਂ ਸਾਡੀ ਇਹੀ ਗਲਤੀ ਹੈ ਨਾ ਵੀ ਅਸੀਂ ਬਾਣੀ ਨੂੰ ਨਿਰੰਕਾਰ ਸਮਝ ਕੇ ਬੈਠੇ ਹਾਂ। ਬਾਣੀ ਨਿਰੰਕਾਰ ਨਹੀਂ, ਨਿਰੰਕਾਰ ਦੀ ਬਾਣੀ ਆ ਵੀ ਜਿਹੜੀ ਉਹਨਾਂ ਮਹਾਂਪੁਰਸ਼ਾਂ ਦੇ ਅੰਦਰੋਂ ਪ੍ਰਗਟ ਹੋਈ ਆ, ਵੀ ਜਿਨ੍ਹਾਂ ਨੇ ਆਪਣਾ ਹਉਮੈ ਹੰਕਾਰ ਛੱਡਿਆ ਤੇ ਸਭ ਨੂੰ ਇੱਕ ਬਰਾਬਰ ਸਮਝਿਆ। ਅੱਜ ਕੱਲ੍ਹ ਦੇ ਬਾਬਿਆਂ ਦੇ ਵਿੱਚ ਤਾਂ ਹੰਕਾਰ ਹੀ ਬੜਾ। ਹਰ ਬਾਬਾ ਆਪਣੇ ਆਪ ਨੂੰ ਇੱਕ ਦੂਜੇ ਨਾਲੋਂ ਵੱਡਾ ਸਮਝ ਲਿਆ ਤੇ ਦੂਸਰਿਆਂ ਨੂੰ ਮੂਰਖ ਬਣਾ ਰਿਹਾ।